ਜੀ, welcome in my channel, The EducationPoint. My name is Gurinderveer Kaur. ਜਿਹੜੀ ਇਹ ਵੀਡੀਓ ਅੱਜ ਦੀ, ਇਹ Not Only But Also ਇੱਕ ਕੰਪਲੈਕਸ ਸੈਂਟੈਂਸ ਤੇ ਆ। ਇਹ ਉਹਨਾਂ ਸਟੂਡੈਂਟਸ ਦੇ ਲਈ ਆ ਜਿਨ੍ਹਾਂ ਨੇ ਆਈਲੈਟਸ ਐਗਜ਼ਾਮ ਦੇ ਵਿੱਚੋਂ, ਜੀਟੀ ਦੇ ਵਿੱਚੋਂ 7+ ਰਾਈਟਿੰਗ ਦੇ ਵਿੱਚੋਂ ਸਕੋਰ ਲੈਣੇ ਆ ਜਾਂ ਸਪੀਕਿੰਗ ਦੇ ਵਿੱਚੋਂ। ਇਸ ਨੂੰ Not Only ਤੇ But Also ਨੂੰ ਸਪੀਕਿੰਗ ਐਂਡ ਰਾਈਟਿੰਗ ਦੋਨਾਂ 'ਚ ਯੂਜ਼ ਕੀਤਾ ਜਾਂਦਾ ਹੈ। ਇਹ ਬਹੁਤ ਵਧੀਆ ਸੈਂਟੈਂਸ ਆ, ਇੱਕ ਕੰਪਲੈਕਸ ਸੈਂਟੈਂਸ ਆ ਤੇ ਇਸ ਸੈਂਟੈਂਸ ਦੇ ਨਾਲ ਰਿਲੇਟਡ ਆਪਾਂ ਕੁਝ ਐਗਜ਼ਾਮਪਲਸ ਲਵਾਂਗੇ ਅੱਜ ਤੇ ਐਂਡ ਡਿਫਰੈਂਟ ਟੌਪਿਕਸ ਤੇ ਜਿਹੜੀਆਂ ਐਗਜ਼ਾਮਪਲਸ ਨੇਗੀਆਂ, ਜਿਵੇਂ ਕ੍ਰਾਈਮ ਤੇ, ਫੂਡ ਤੇ, ਇਸ ਤਰ੍ਹਾਂ ਜਿਵੇਂ ਕਿ ਆਈਲੈਟਸ ਐਗਜ਼ਾਮ ਦੇ ਵਿੱਚ ਕੋਈ ਟੌਪਿਕ ਆਉਂਦਾ ਹੈਗਾ, ਤਾਂ ਕਿ ਬੱਚਿਆਂ ਨੂੰ ਚੰਗੀ ਤਰ੍ਹਾਂ ਕਲੈਰਿਟੀ ਹੋ ਜੇ। ਹਾਂਜੀ, ਚੈਨਲ ਤੇ ਜੇ ਤੁਸੀਂ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਤੁਹਾਨੂੰ ਸਾਰੀਆਂ ਜੋ ਵੀ ਕੰਪਲੈਕਸ ਸੈਂਟੈਂਸ ਦੇ ਨਾਲ ਰਿਲੇਟਡ ਵੀਡੀਓਜ਼ ਨੇਗੀਆਂ, ਉਹ ਤੁਹਾਨੂੰ ਸਾਰੀਆਂ ਰਿਸੀਵ ਹੋ ਜਾਣ। ਹਾਂਜੀ, ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਦੇਖੋ, ਇਹ ਜਿਹੜਾ Not Only But Also ਆ, ਇਹਨੂੰ ਕਿੱਦਾਂ ਯੂਜ਼ ਕਰਦੇ ਆ। ਪਹਿਲਾਂ ਮੈਂ ਇਸ ਦਾ ਪੈਟਰਨ ਲਿਖਿਆ ਹੈ, ਬਿਫੋਰ ਏ ਸਬਜੈਕਟ। ਹਾਂਜੀ, ਸਬਜੈਕਟ ਤੋਂ ਪਹਿਲਾਂ। ਇਹਦੇ ਵਿੱਚ ਨਾ ਇੱਕ ਚੀਜ਼ ਹੈ ਵੀ ਜਦੋਂ ਆਪਾਂ Not Only ਤੋਂ ਬਾਅਦ ਅਗਰ ਆਪਾਂ ਨੇ ਪ੍ਰੈਪੋਜੀਸ਼ਨ ਯੂਜ਼ ਕੀਤੀ ਆ, then but also ਤੋਂ ਬਾਅਦ ਵੀ ਤੁਹਾਨੂੰ ਪ੍ਰੈਪੋਜੀਸ਼ਨ ਹੀ ਯੂਜ਼ ਕਰਨੀ ਪਏਗੀ। ਅਗਰ Not Only ਤੋਂ ਬਾਅਦ ਤੁਸੀਂ ਸਬਜੈਕਟ ਯੂਜ਼ ਕਰ ਰਹੇ ਹੋ, then but also ਤੋਂ ਬਾਅਦ ਵੀ ਤੁਹਾਨੂੰ ਸਬਜੈਕਟ ਯੂਜ਼ ਕਰਨਾ ਪਏਗਾ। ਮੀਨਸ ਇਹ ਬੈਲੈਂਸ ਬਣਦਾ ਇਹਦੇ ਵਿੱਚ। ਜੋ ਚੀਜ਼ ਆਪਾਂ Not Only ਤੋਂ ਬਾਅਦ ਲਿਖਦੇ ਹਾਂ, ਉਹੀ But Also ਤੋਂ ਬਾਅਦ ਲਿਖਣੀ ਪੈਣੀ ਹੈ। ਇੱਕ ਤਾਂ ਕੰਡੀਸ਼ਨ ਇਹਦੇ ਵਿੱਚ ਇਹ ਹੈ। ਹੁਣ ਦੂਸਰੀ ਕੰਡੀਸ਼ਨ ਕੀ ਹੈ? ਜਿਵੇਂ ਕਿ ਆਪਾਂ ਇਹਨੂੰ ਕਈ ਵਾਰੀ ਇੱਕ ਇਹਦੇ ਚ ਲਾਗੂ ਹੋਇਆ, ਇੱਥੇ ਆਪਾਂ ਨੇ ਜੋ ਇੰਪਲੀਮੈਂਟ ਕੀਤਾ ਰੂਲ ਆਫ ਇਨਵਰਜਨ, ਜਿਹਨੂੰ ਗ੍ਰਾਮਰ ਚ ਕਹਿ ਦਿੰਦੇ ਨੇ। ਇਨਵਰਜਨ ਦਾ ਮਤਲਬ ਉਹ ਹੁੰਦਾ ਹੈ ਕਿ ਜਦੋਂ ਆਪਾਂ ਨੇ ਕਿਸੇ ਪੁਆਇੰਟ ਨੂੰ ਆਪਣੇ ਜ਼ੋਰ ਦੇ ਕੇ ਆਪਣੇ ਵਿਊ ਪੁਆਇੰਟ ਨੂੰ ਕਹਿਣਾ ਹੁੰਦਾ, ਉਦੋਂ ਕੀ ਕਰਦੇ ਆ? ਸਬਜੈਕਟ ਤੋਂ ਪਹਿਲਾਂ ਹੈਲਪਿੰਗ ਵਰਬ ਲਗਾ ਦਿੰਦੇ ਆ। ਇਹ ਇੰਗਲਿਸ਼ ਦੇ ਵਿੱਚ ਇੱਕ ਰੂਲ ਆ ਗ੍ਰਾਮਰ ਦੇ ਵਿੱਚ, ਅਗਰ ਸਬਜੈਕਟ ਤੋਂ ਪਹਿਲਾਂ ਕੋਈ ਹੈਲਪਿੰਗ ਵਰਬ ਲੱਗਦੀ ਹੈ, then ਉਹ ਕੁਐਸਚਨ ਬਣ ਜਾਂਦਾ, ਇੰਟਰੋਗੇਟਿਵ ਸੈਂਟੈਂਸ ਬਣ ਜਾਂਦਾ। ਬਟ ਰੂਲ ਆਫ ਇਨਵਰਜਨ ਦੇ ਵਿੱਚ ਹੈਲਪਿੰਗ ਵਰਬ ਵੀ ਅੱਗੇ ਲੱਗੇਗੀ, ਬਟ ਸੈਂਟੈਂਸ ਤੁਹਾਡਾ ਪੋਜ਼ਿਟਿਵ ਹੀ ਰਹੇਗਾ। ਹੁਣ ਆਪਾਂ ਇਹ ਦੋ ਚੀਜ਼ਾਂ ਨੂੰ ਮਿਕਸ ਕੀਤਾ ਇੱਥੇ ਪਹਿਲੇ ਪੈਟਰਨ ਦੇ ਵਿੱਚ। ਦੇਖੋ, ਸਭ ਤੋਂ ਪਹਿਲਾਂ Not Only ਲਿਖਾਂਗੇ, then auxiliary or modal verb. Auxiliary ਮਤਲਬ ਜੋ ਹੈਲਪਿੰਗ ਵਰਬ ਹੁੰਦੀ ਹੈ, ਜਿਵੇਂ is, am, are, was, were, has, have and do, does, did। ਇਹ auxiliary verb ਦੇ ਵਿੱਚ ਆ ਜਾਂਦੇ ਆ। ਐਂਡ ਮਾਡਲ ਵਰਬ ਦੇ ਵਿੱਚ can, may, might, ਇਦਾਂ ਦੀ ਇਹ ਮਾਡਲ ਵਰਬ ਹੁੰਦੀ ਹੈ। ਉਸ ਤੋਂ ਬਾਅਦ ਆਪਣਾ ਸਬਜੈਕਟ ਆਏਗਾ। ਸਬਜੈਕਟ ਤੋਂ ਬਾਅਦ ਜਿਹੜੀ ਆਪਣੀ ਮੇਨ ਫਾਰਮ ਹੁੰਦੀ ਹੈ, ਜਿਵੇਂ first form, second form, third form, ਇਹ ਆਪਣੀ ਮੇਨ ਫਾਰਮ ਹੈ ਇੱਥੇ। ਉਸ ਤੋਂ ਬਾਅਦ ਕੋਮਾ ਲਗਾ ਕੇ ਫਿਰ ਤੁਸੀਂ But Also ਲਿਖਣਾ ਹੈ। ਹੁਣ But Also ਤੋਂ ਬਾਅਦ ਤੁਹਾਨੂੰ ਸਬਜੈਕਟ ਲਿਖਣਾ ਪੈਣਾ, then verb ਤੇ ਫਿਰ ਇਸ ਵਰਬ ਦਾ ਆਬਜੈਕਟ। ਇਸ ਤਰ੍ਹਾਂ ਤੁਹਾਡਾ ਸੈਂਟੈਂਸ ਦਾ ਪੈਟਰਨ ਬਣੂਗਾ। ਦੇਖੋ, ਇਹਨੂੰ ਆਪਾਂ ਐਗਜ਼ਾਮਪਲ ਦੇ ਨਾਲ ਸਮਝਦੇ ਹਾਂ। ਹੁਣ ਪੰਜਾਬੀ ਚ ਪੜੋ ਪਹਿਲਾਂ ਕੀ ਲਿਖਿਆ: ਪ੍ਰਦੂਸ਼ਣ ਨਾ ਸਿਰਫ ਵਾਤਾਵਰਣ ਨੂੰ ਪ੍ਰਭਾਵਿਤ ਕਰਦਾ ਹੈ, ਸਗੋਂ ਇਹ ਮਨੁੱਖੀ ਸਿਹਤ ਨੂੰ ਵੀ ਨੁਕਸਾਨ ਪਹੁੰਚਾਉਂਦਾ ਹੈ। ਦੇਖੋ, ਸੈਂਟੈਂਸ ਤਾਂ ਇਹ ਪ੍ਰੈਜ਼ੈਂਟ ਇੰਡੈਫੀਨਿਟ ਦੇ ਵਿੱਚ ਹੈ। ਹੁਣ ਦੇਖੋ ਆਪਾਂ ਇਹਦੇ ਵਿੱਚ ਸਬਜੈਕਟ ਕੀ ਹੈ?
ਪ੍ਰਦੂਸ਼ਣ। ਪੋਲਿਊਸ਼ਨ ਕੀ ਇਹਦੇ ਚ? ਸਬਜੈਕਟ ਆ। ਸੋ ਆਪਾਂ ਕੀ ਕੀਤਾ? Not Only ਲਿਖਿਆ ਪਹਿਲਾਂ। ਹੁਣ ਪੋਲਿਊਸ਼ਨ ਇਹ ਪ੍ਰੈਜ਼ੈਂਟ ਇੰਡੈਫੀਨਿਟ ਸੀ ਦਾ ਹੈਲਪਿੰਗ ਵਰਬ ਕੀ ਲਗਾਈ ਹੈ? ਡਜ਼। Not Only ਤੋਂ ਬਾਅਦ ਜਿਹੜੀ ਆਕਸਿਲਰੀ ਵਰਬ ਸੀ, ਉਹ ਕਿਹੜੀ ਹੋਗੀ? ਡਜ਼। ਡਜ਼ ਤੋਂ ਬਾਅਦ ਆਪਣਾ ਸਬਜੈਕਟ ਆ ਗਿਆ ਪੋਲਿਊਸ਼ਨ ਤੇ ਇਫੈਕਟ ਆ ਗਈ ਵਰਬ, ਅਫੈਕਟ ਦਾ ਐਨਵਾਇਰਮੈਂਟ। ਹੁਣ ਉਸ ਤੋਂ ਬਾਅਦ ਕੋਮਾ ਪਾ ਕੇ ਬਟ, ਬਟ ਆਲਸੋ ਤੋਂ ਬਾਅਦ, ਹੁਣ ਬਟ ਤੋਂ ਬਾਅਦ ਇੱਥੇ ਨਾ ਸਬਜੈਕਟ ਲੱਗੂਗਾ। ਹੁਣ ਇਟ ਕਿਹਦੇ ਲਈ ਲਗਾਤਾ? ਪੋਲਿਊਸ਼ਨ ਦੇ ਲਈ। ਤੇ ਇੱਥੇ ਇਟ, ਜੇ ਇਹ ਚੀਜ਼ਾਂ ਜ਼ਿਆਦਾ ਹੁੰਦੀਆਂ ਫਿਰ ਆਪਾਂ ਦੇ ਲਿਖ ਦਿੰਦੇ it the place ਤੇ। ਹੁਣ ਇਹ ਸਿੰਗੂਲਰ ਸੀ ਤਾਂ ਇਟ ਲਿਖਿਆ। ਇਸ ਤੋਂ ਬਾਅਦ ਆਲਸੋ ਆ ਗਿਆ, then ਫਿਰ ਆਪਣੀ ਫਸਟ ਫਾਰਮ ਆਊਗੀ, ਮੇਨ ਵਰਬ ਹੈ ਜਿਹੜੀ। ਹਾਂਜੀ, ਸਬਜੈਕਟ ਹੋ ਗਿਆ, ਮੇਨ ਵਰਬ ਹੋ ਗਈ, then object ਹੋ ਗਿਆ ਹਿਊਮਨ ਹੈਲਥ। ਹੁਣ ਇਫੈਕਟ ਤੇ ਹਾਰਮ ਕੀ ਨੇ ਇਹਦੇ ਵਿੱਚ? ਵਰਬ ਨਹੀਂ ਆ। ਹਾਂਜੀ, ਇੱਕ ਚੀਜ਼ ਹੋਰ, ਜਿਵੇਂ ਇੱਥੇ ਤੁਸੀਂ ਡਜ਼ ਲਗਾਤਾ, ਇੱਥੇ ਫਾਰਮ ਦੇ ਨਾਲ ਐਸ ਜਾਂ ਈਐਸ ਨਹੀਂ ਲੱਗੂਗਾ ਕਿਉਂਕਿ ਪ੍ਰੈਜ਼ੈਂਟ ਇੰਡੈਫੀਨਿਟ ਚ ਆਪਾਂ ਐਸ ਜਾਂ ਈਐਸ ਲਗਾਉਣੇ ਆ। ਬਟ ਇੱਥੇ ਹਾਰਮ ਦੇ ਨਾਲ ਐਸ ਲਗਾਇਆ ਕਿਉਂਕਿ ਇਹਦੇ ਚ do, does ਨਹੀਂ ਸੀ ਲੱਗਿਆ। ਇਟ ਤੋਂ ਬਾਅਦ ਕੀ ਲੱਗਦਾ? ਫਾਰਮ ਦੇ ਨਾਲ ਐਸ ਲਗਾਇਆ। ਸੋ ਇਹ ਸੀ rule of inversion plus not only ਤੇ ਬਟ ਆਲਸੋ ਵਾਲਾ ਸਟਰਕਚਰ। ਇਹਦੇ ਚ ਦੋ ਕੁਆਲਿਟੀਜ਼ ਦੱਸਦੇ ਆਪਾਂ ਕਿਸੇ ਚੀਜ਼ ਦੀਆਂ, ਠੀਕ ਹੈ? ਸਬਜੈਕਟ ਇੱਕ ਹੋ ਸਕਦਾ ਹੈ, ਸਬਜੈਕਟ ਦੋ ਵੀ ਹੋ ਸਕਦੇ ਨੇ। ਹੁਣ ਸਬਜੈਕਟ ਤੇ ਇੱਕੋ ਹੀ ਸੀ ਪੋਲਿਊਸ਼ਨ, ਬਟ ਆਪਾਂ ਉਹਨੂੰ ਦੋ ਸਬਜੈਕਟ ਬਣਾਤੇ। ਕਿਵੇਂ? ਇੱਕ ਵਾਰੀ ਪੋਲਿਊਸ਼ਨ ਯੂਜ਼ ਕਰ ਲਿਆ, ਇੱਕ ਵਾਰੀ ਉਹਦੀ ਪਲੇਸ ਤੇ it use ਕਰ ਲਿਆ। ਇਹ ਸੀ ਪਹਿਲਾ ਪੈਟਰਨ। ਅੱਗੇ ਆਪਾਂ ਬਹੁਤ ਸਾਰੀਆਂ ਐਗਜ਼ਾਮਪਲ ਲਵਾਂਗੇ ਇਸ ਪੈਟਰਨ ਨੂੰ ਸਮਝਣ ਵਾਸਤੇ। ਪਹਿਲਾਂ ਆਪਾਂ ਸਾਰੇ ਪੈਟਰਨ ਕਰਦੇ ਹਾਂ। Then before the main verb. ਹੁਣ ਜਦੋਂ ਆਪਾਂ Not Only main verb ਤੋਂ ਪਹਿਲਾਂ ਲਗਾਵਾਂਗੇ, then but also we main verb ਤੋਂ ਪਹਿਲਾਂ ਲੱਗੇਗਾ। ਫੋਰ ਐਗਜ਼ਾਮਪਲ, ਪਹਿਲਾਂ ਜਿਵੇਂ ਸਬਜੈਕਟ ਆ ਗਿਆ, ਸਬਜੈਕਟ ਤੋਂ ਬਾਅਦ ਆ ਗਿਆ Not Only, ਫਿਰ ਆਪਣੀ ਵਰਬ ਆ ਗਈ, ਉਸ ਤੋਂ ਬਾਅਦ ਆਬਜੈਕਟ, ਇੱਕ ਸੈਂਟੈਂਸ ਕੰਪਲੀਟ। Then ਫਿਰ ਬਟ ਆਲਸੋ ਤੋਂ ਬਾਅਦ ਵਰਬ ਤੇ ਆਬਜੈਕਟ। ਫਿਰ ਤੁਸੀਂ ਕਹੋਗੇ ਇਹਦਾ ਸਬਜੈਕਟ ਕਿੱਥੇ ਗਿਆ? ਕਿਉਂਕਿ ਇਹਦਾ ਸਬਜੈਕਟ ਇੱਕ ਹੀ ਹੈ, ਉਹ ਸਟਾਰਟਿੰਗ ਤੇ ਲੱਗ ਗਿਆ। ਹੁਣ ਜਿਹੜੀਆਂ ਮੇਨ ਵਰਬ ਨੇਗੀਆਂ, ਇੱਕ ਵਰਬ ਤੋਂ ਪਹਿਲਾਂ Not Only ਲਗਾ ਦਾਂਗੇ, ਇੱਕ ਵਰਬ ਤੋਂ ਪਹਿਲਾਂ ਬਟ ਆਲਸੋ ਲਗਾ ਦੇਵਾਂਗੇ। ਹੁਣ ਜਿਵੇਂ ਲਿਖਿਆ ਆਪਾਂ ਨੇ ਸੈਂਟੈਂਸ, ਉਸਨੇ ਨਾ ਸਿਰਫ ਪ੍ਰੋਜੈਕਟ ਪੂਰਾ ਕੀਤਾ ਸਗੋਂ ਇਸ ਲਈ ਇਨਾਮ ਵੀ ਜਿੱਤਿਆ। ਇੱਕ ਤਾਂ ਆ ਏ ਈ ਦੀ ਆਵਾਜ਼ ਆ ਗਈ ਐਂਡ ਤੇ, ਇਸ ਤੋਂ ਪਤਾ ਚੱਲਦਾ ਕਿ ਪਾਸਟ ਇੰਡੈਫੀਨਿਟ ਆ, ਸੈਕਿੰਡ ਫਾਰਮ ਲਾਵਾਂਗੇ। ਹੁਣ ਦੇਖੋ ਜੇ ਸਬਜੈਕਟ ਕੀ ਆ? ਸ਼ੀ ਜਾਂ ਹੀ, ਸ਼ੀ ਜਾਂ ਹੀ ਆਏਗਾ। ਉਸ ਤੋਂ ਬਾਅਦ ਆਪਾਂ ਨੇ Not Only ਲਗਾ ਦਿੱਤਾ, then main verb completed the project. ਉਸਨੇ ਸਿਰਫ ਪ੍ਰੋਜੈਕਟ ਹੀ ਕੰਪਲੀਟ ਨਹੀਂ ਕੀਤਾ ਬਟ ਆਲਸੋ। ਹੁਣ ਇੱਥੇ ਜਿੱਤਣ ਦੀ ਇੰਗਲਿਸ਼ ਵਿਨ ਦੀ ਸੈਕਿੰਡ ਫਾਰਮ ਹੁੰਦੀ ਹੈ won, W O N, won, an award for it. ਹੁਣ ਤੁਸੀਂ ਇੱਥੇ ਦੇਖੋ ਮੇਨ ਵਰਬ ਹੀ ਆਈ ਹੈ ਬਟ ਆਲਸੋ ਤੋਂ ਬਾਅਦ ਵੀ। Then ਅੱਗੇ ਆਪਾਂ ਨੈਕਸਟ ਰੂਲ ਕਰਦੇ ਹਾਂ। ਇਹਦਾ ਥਰਡ ਰੂਲ ਹੈਗਾਗਾ ਬਿਫੋਰ ਦਾ ਆਬਜੈਕਟ। ਹੁਣ ਹਾਂਜੀ, ਆਬਜੈਕਟ ਤੋਂ ਪਹਿਲਾਂ, ਜਦੋਂ ਆਬਜੈਕਟ ਤੋਂ ਪਹਿਲਾਂ ਲਿਖਣਾ ਆਪਾਂ ਨੇ, it means ਦੋ ਆਬਜੈਕਟ ਹੋਣੇ ਚਾਹੀਦੇ ਆ। ਇੱਕ ਆਬਜੈਕਟ ਤੋਂ ਪਹਿਲਾਂ Not Only ਲਾ ਦਾਂਗੇ, ਇੱਕ ਆਬਜੈਕਟ ਤੋਂ ਪਹਿਲਾਂ ਬਟ ਆਲਸੋ। ਜਿਵੇਂ ਇਸ ਤੋਂ ਪਹਿਲਾਂ ਸਬਜੈਕਟ ਦੋ ਸੀ ਤਾਂ ਇੱਕ ਸਬਜੈਕਟ ਤੋਂ ਪਹਿਲਾਂ Not Only ਲਾਤਾ, ਇੱਕ ਸਬਜੈਕਟ ਤੋਂ ਪਹਿਲਾਂ ਬਟ ਆਲਸੋ ਲਾਤਾ। ਫਿਰ ਮੇਨ ਵਰਬ ਤੋਂ ਪਹਿਲਾਂ ਕਿੱਦਾਂ ਯੂਜ਼ ਕਰਨਾ? ਇੱਕ ਵਰਬ ਤੋਂ ਪਹਿਲਾਂ Not Only ਲਾਤਾ, ਦੂਸਰੀ ਵਰਬ ਤੋਂ ਪਹਿਲਾਂ ਬਟ ਆਲਸੋ ਲਾਤਾ। ਹੁਣ ਆਪਾਂ ਆਬਜੈਕਟ ਦੇ ਵਿੱਚ ਯੂਜ਼ ਕਰ ਰਹੇ ਹਾਂ, ਸੋ ਹੁਣ ਕੀ ਹੈ? ਇੱਕ ਆਬਜੈਕਟ ਤੋਂ ਪਹਿਲਾਂ Not Only ਲੱਗ ਜਾਏਗਾ, ਇੱਕ ਆਬਜੈਕਟ ਤੋਂ ਪਹਿਲਾਂ ਬਟ ਆਲਸੋ ਲੱਗ ਜਾਏਗਾ, ਬਟ ਸਬਜੈਕਟ ਤੇ ਵਰਬ ਹੈ ਜਿਹੜੇ ਮੂਰੇ ਉਹ ਸੇਮ ਰਹਿ ਜਾਣਗੇ, ਜਿਹੜੇ ਵੀ ਸੈਂਟੈਂਸ ਦੇ ਵਿੱਚ ਤੁਸੀਂ ਲਿਖਣਾਗਾ। ਜਿਵੇਂ ਹੁਣ ਜਿਹੜੇ ਮਿਊਜ਼ੀਅਮ ਹੁੰਦੇ ਨੇ, ਨਾ ਸਿਰਫ ਉਹ ਪ੍ਰਾਚੀਨ ਮੂਰਤੀਆਂ ਨੂੰ ਦਿਖਾਉਂਦੇ ਨੇ, ਸਗੋਂ ਦੁਰਲੱਭ ਹੱਥ ਲਿਖਤਾਂ ਨੂੰ ਵੀ ਦਿਖਾਉਂਦੇ ਨੇ। ਹਾਂਜੀ, ਹੁਣ ਇਹਦੇ ਚ ਸਬਜੈਕਟ ਕੀ ਆ? ਮਿਊਜ਼ੀਅਮ, ਦਾ ਮਿਊਜ਼ੀਅਮ। ਹੁਣ ਮੇਨ ਵਰਬ ਕੀ ਹੈ ਇੱਥੇ? ਡਿਸਪਲੇ, ਸ਼ੋ ਕਰਨਾ, ਹੱਥ ਲਿਖਤਾਂ ਨੂੰ ਵੀ ਦਿਖਾਉਣਾ ਤੇ ਪ੍ਰਾਚੀਨ ਮੂਰਤੀਆਂ ਨੂੰ ਵੀ। ਤੇ ਆਬਜੈਕਟ ਹੋ ਗਿਆ ਆਪਣੇ ਡਿਫਰੈਂਟ। ਪ੍ਰਾਚੀਨ ਮੂਰਤੀਆਂ ਦੀ ਇੰਗਲਿਸ਼ ਹੋ ਗਈ ਐਂਸ਼ੀਅੰਟ ਸਕਲਪਚਰਸ ਐਂਡ ਦੁਰਲੱਭ ਹੱਥ ਲਿਖਤਾਂ ਦੀ ਇੰਗਲਿਸ਼ ਹੋ ਗਈ ਰੇਅਰ ਮੈਨੂਸਕ੍ਰਿਪਟਸ। ਸੋ ਐਂਸ਼ੀਅੰਟ ਸਕਲਪਚਰ ਇੱਕ ਆਬਜੈਕਟ ਹੋ ਗਿਆ, ਤੋਂ ਪਹਿਲਾਂ Not Only ਲਗਾਤਾ ਐਂਡ ਦੂਸਰੇ ਆਬਜੈਕਟ ਤੋਂ ਪਹਿਲਾਂ ਬਟ ਆਲਸੋ ਲਗਾਤਾ। ਇਦਾਂ ਇਹਦਾ ਬੈਲੈਂਸ ਬਣਦਾ ਹੈ। ਜੋ Not Only ਤੋਂ ਬਾਅਦ ਲਿਖਾਂਗੇ, ਉਹੀ ਬਟ ਆਲਸੋ ਤੋਂ ਬਾਅਦ। Then next, before an adjective or adverb. Adjective ਜਾਂ ਐਡਵਰਬ, ਤੁਸੀਂ ਦੇਖੋ ਸਬਜੈਕਟ, ਸਬਜੈਕਟ ਤੋਂ ਬਾਅਦ ਵਰਬ। ਜਿਵੇਂ ਆਪਾਂ ਨੇ ਆਬਜੈਕਟ ਦੇ ਵਿੱਚ ਲਗਾਇਆ, Not Only ਤੋਂ ਬਾਅਦ ਇੱਕ ਵਾਰੀ ਐਡਜੈਕਟਿਵ ਲੱਗੂਗਾ, ਫਿਰ ਬਟ ਆਲਸੋ ਤੋਂ ਬਾਅਦ ਦੂਸਰੀ ਵਿਸ਼ੇਸ਼ਤਾ ਲੱਗ ਜੂ, ਦੂਸਰਾ ਐਡਜੈਕਟਿਵ ਲੱਗ ਜੂ। ਜਿਵੇਂ ਯਾਤਰਾ ਨਾ ਸਿਰਫ ਲੰਬੀ ਸੀ, ਸਗੋਂ ਥਕਾਉਣ ਵਾਲੀ ਵੀ ਸੀ। ਹੁਣ ਤੁਸੀਂ ਦੇਖੋ, ਜਰਨੀ ਦੀ ਗੱਲ ਕਰ ਰਹੇ ਆ, ਜਰਨੀ ਦੇ ਵਿੱਚ ਸਬਜੈਕਟ ਆ, ਪਾਸਟ ਕਰਕੇ ਵਾਜ਼ ਲੱਗ ਗਿਆ। ਹੁਣ Not Only ਤੋਂ ਬਾਅਦ ਆਪਾਂ ਲੌਂਗ ਲਗਾਵਾਂਗੇ। ਲੌਂਗ ਕੀ ਉਹਦੀ ਵਿਸ਼ੇਸ਼ਤਾ ਦੱਸ ਰਹੀ ਹੈ, ਠੀਕ ਹੈ। ਬਟ ਆਲਸੋ ਬਾਅਦ ਐਗਜ਼ੌਸਟਿੰਗ। ਐਗਜ਼ੌਸਟਿੰਗ ਦਾ ਮਤਲਬ ਹੁੰਦਾ ਥਕਾਉਣ ਵਾਲੀ। ਤੇ ਹੁਣ ਬਟ ਆਲਸੋ ਤੋਂ ਬਾਅਦ ਕੀ ਹੈਗਾ? ਇਹ ਵੀ ਇੱਕ ਆਪਣਾ ਐਡਜੈਕਟਿਵ ਲੱਗ ਗਿਆ। ਇੱਥੇ ਵੀ ਵਿਸ਼ੇਸ਼ਤਾ ਦੱਸਤੀ, ਇੱਥੇ ਵੀ ਵਿਸ਼ੇਸ਼ਤਾ ਦੱਸਤੀ। ਹੁਣ ਇੱਕ ਚੀਜ਼ ਤਾਂ ਕਲੀਅਰ ਹੋ ਗਈ, ਜਿਹੜਾ ਮਰਜ਼ੀ ਸੈਂਟੈਂਸ ਲਿਖੀਏ, Not Only but also ਤੋਂ ਬਾਅਦ ਸਾਨੂੰ ਕੀ ਹੈਗਾ, ਇਹ ਚਾਰ ਕੰਡੀਸ਼ਨਸ ਪੂਰੀਆਂ ਕਰਨੀਆਂ ਪੈਣਗੀਆਂ। ਆਓ ਆਪਾਂ ਹੁਣ ਡਿਟੇਲ ਚ ਸਿੱਖਦੇ ਹਾਂ। ਮੈਂ ਕੁਝ ਹੈਲਥ ਤੇ ਪੁਆਇੰਟਸ ਲਏ ਨੇ, ਤਾਂ ਉਹਨਾਂ ਨੂੰ ਆਪਣੇ Not Only but also ਦੇ ਨਾਲ ਲਿਖਿਆ। ਦੇਖੋ, ਇਹ ਚ ਆਪਾਂ ਨੇ ਲਿਖਿਆ ਹੈ ਅ ਬੈਲੈਂਸ ਡਾਈਟ। ਹੁਣ ਸਬਜੈਕਟ ਕੀ ਹੋ ਗਿਆ ਇਹਦੇ ਚ? Balance diet not only prevents chronic diseases. Chronic diseases ਹੋ ਗਈਆਂ ਜਿਹੜੀਆਂ ਲੰਬੇ ਸਮੇਂ ਤੋਂ ਬਿਮਾਰੀਆਂ ਚੱਲਦੀਆਂ ਨੇ। ਪ੍ਰੀਵੈਂਟ ਦਾ ਮਤਲਬ ਹੋ ਗਿਆ ਬਚਾਉਣਾ। ਹੁਣ ਤੁਸੀਂ ਦੇਖੋ, ਪ੍ਰੀਵੈਂਟ ਇੱਕ ਵਰਬ ਹੈ, ਕਿਉਂਕਿ ਇਹਦੇ ਨਾਲ ਐਸ ਲੱਗੀ ਵੀ ਆ, ਮੂਹਰੇ ਆ ਸਬਜੈਕਟ ਇੱਕ ਵਚਨ ਸੀਗਾ ਬੈਲੈਂਸ ਡਾਈਟ। ਸੋ ਪ੍ਰੈਜ਼ੈਂਟ ਇੰਡੈਫੀਨਿਟ ਅਤੇ ਵਰਬ ਦੇ ਨਾਲ ਕੀ ਲੱਗੂ? ਐਸ ਲੱਗੂਗੀ। ਹੁਣ ਦੇਖੋ, ਵਰਬ ਦੇ ਅੱਗੇ Not Only ਲਗਾ ਦਿੱਤਾ, then ਇਹ ਇਸ ਵਰਬ ਦਾ ਆਬਜੈਕਟ ਹੋ ਗਿਆ, ਕ੍ਰੋਨਿਕ ਡਿਜ਼ੀਜ਼ਸ ਨੂੰ ਰੋਕਦਾ। Then ਆਪਾਂ ਬਟ ਆਲਸੋ ਤੋਂ ਬਾਅਦ ਕੀ ਲਗਾਵਾਂਗੇ? ਫਿਰ ਵਰਬ ਲਗਾਵਾਂਗੇ। ਕਿਉਂ? ਕਿਉਂਕਿ Not Only ਤੋਂ ਬਾਅਦ ਵੀ ਵਰਬ ਲਗਾਈ ਆ, then but also ਤੋਂ ਬਾਅਦ ਵੀ ਆਪਾਂ ਵਰਬ ਲਗਾ ਰਹੇ ਹਾਂ। ਸਟਰੈਂਥਨ, ਸਟਰੈਂਥਨਸ ਦਾ ਮਤਲਬ ਕੀ ਹੁੰਦਾ? ਮਜ਼ਬੂਤ। ਹੁਣ ਇਹ ਦੇਖੋ, ਐਸ ਲੱਗੀ ਇਸ ਦੇ ਨਾਲ। ਕਿਉਂ ਲੱਗੀ ਐਸ? ਕਿਉਂਕਿ ਬੈਲੈਂਸ ਡਾਈਟ ਕੀ ਹੈਗਾ? ਸਿੰਗੂਲਰ ਆ। ਸੋ ਐਸ ਇੱਥੇ ਵੀ ਲੱਗੇਗੀ ਪਹਿਲੀ ਵਰਬ ਨਾਲ ਤੇ ਦੂਸਰੀ ਵਰਬ ਨਾਲ ਵੀ ਲੱਗੇਗੀ। ਤਾਂ ਇਸ ਤੋਂ ਬਾਅਦ ਇਹਦਾ ਆਬਜੈਕਟ ਆ ਗਿਆ ਦਾ ਇਮਿਊਨ ਸਿਸਟਮ। ਹੁਣ ਦੇਖੋ ਵੀ ਜਿਹੜੀ ਇੱਕ ਬੈਲੈਂਸ ਡਾਈਟ ਆ, ਨਾ ਸਿਰਫ ਉਹ ਲੰਬੇ ਸਮੇਂ ਦੀਆਂ ਬਿਮਾਰੀਆਂ ਤੋਂ ਬਚਾਉਂਦੀ ਹੈ, ਸਗੋਂ ਇਮਿਊਨ ਸਿਸਟਮ ਨੂੰ ਵੀ ਤਾਕਤਵਰ ਕਰਦੀ ਆ। ਹਾਂਜੀ, ਪੰਜਾਬੀ ਨਾਲ ਤਾਂ ਲਿਖੀ ਹੈ ਤਾਂ ਕਿ ਤੁਹਾਨੂੰ ਇਹਨਾਂ ਦੀ ਮੀਨਿੰਗ ਹੈਗੇ ਜਿਹੜੇ ਵਿੱਚੋਂ ਕੋਈ ਵੋਕੈਬਲਰੀ ਯੂਜ਼ ਹੋਈ, ਉਹਦਾ ਮੀਨਿੰਗ ਕਲੀਅਰ ਹੋ ਜਾਵੇ। ਹਾਂਜੀ, ਹੁਣ ਫਿਰ ਦੇਖੋ, ਇੱਕ ਵਾਰੀ ਮੈਂ ਫਿਰ ਤੋਂ ਵਰਬ ਤੋਂ ਅੱਗੇ not only but also use ਕਰਕੇ ਦਿਖਾਇਆ।
ਜਿਵੇਂ ਇਹਦੇ ਵਿੱਚ ਸਬਜੈਕਟ ਹੋ ਗਿਆ modern lifestyle, modern lifestyle subject ਹੋ ਗਿਆ। ਉਸ ਤੋਂ ਬਾਅਦ Not Only ਲਗਾ ਕੇ ਆਪਾਂ ਨੇ ਲਿਖਿਆ ਪ੍ਰਮੋਟ ਕਨਵੀਨੀਅੰਸ। ਕਨਵੀਨੀਅੰਸ ਹੁੰਦੀਆਂ ਨੇ ਸੁਵਿਧਾ, ਸੁੱਖ ਸਹੂਲਤਾਂ। ਇਹ ਸੁੱਖ ਸਹੂਲਤਾਂ ਨੂੰ ਪ੍ਰਮੋਟ ਨਹੀਂ ਕਰਦਾ ਜਿਹੜਾ ਮਾਡਰਨ ਲਾਈਫਸਟਾਈਲ ਆ, But Also ਇਨਕਰੇਜ। ਹੋਰ ਕਿਸ ਚੀਜ਼ ਨੂੰ ਇਨਕਰੇਜ ਕਰਦਾ? ਅਨਹੈਲਦੀ ਹੈਬਿਟਸ ਨੂੰ। ਅਨਹੈਲਦੀ ਹੈਬਿਟਸ ਨੂੰ ਵੀ ਕੀ ਹੈਗਾ ਇਹ ਇਨਕਰੇਜ ਕਰਦਾ। ਹੁਣ ਦੇਖੋ, ਇੱਕ ਵਰਬ ਇਨਕਰੇਜ ਹੋ ਗਈ, ਇੱਕ ਹੋ ਗਈ ਪ੍ਰਮੋਟ, ਤੇ ਸਬਜੈਕਟ ਕਾਮਨ ਸੀਗਾ। ਜਿਹੜੀ ਚੀਜ਼ ਕਾਮਨ ਆ ਗਈ ਸਬਜੈਕਟ, ਉਹ ਇੱਕ ਚੀਜ਼ ਲੱਗੂਗੀ, ਬਟ ਵਰਬ ਕੀ ਸੀ? ਡਿਫਰੈਂਟ ਸੀ। ਸੋ ਇਹਨਾਂ ਨੂੰ Not Only ਤੇ But Also ਦੇ ਨਾਲ ਆਪਾਂ ਨੇ ਕੀ ਹੈ ਕੰਬਾਈਨ ਕਰਤਾ, ਜਾਂ ਇਹ ਕਹਿ ਲਓ ਜਿਹੜੀਆਂ ਡਿਫਰੈਂਟ ਕੁਆਲਿਟੀ ਆ ਜਾਂਦੀਆਂ ਨੇ ਕਿਸੇ ਸੈਂਟੈਂਸ ਦੇ ਵਿੱਚ, ਜੋ ਵੀ ਡਿਫਰੈਂਟ ਚੀਜ਼ਾਂ ਨੇ, ਚਾਹੇ ਦੋ ਆਬਜੈਕਟ ਡਿਫਰੈਂਟ ਆ, ਚਾਹੇ ਦੋ ਵਰਬ ਡਿਫਰੈਂਟ ਆ, ਚਾਹੇ ਦੋ ਸਬਜੈਕਟ ਡਿਫਰੈਂਟ ਆ, ਸੋ ਜਿਹੜੀ ਚੀਜ਼ ਡਿਫਰੈਂਟ ਹੈ ਉਹਨੂੰ ਆਪਾਂ Not Only But Also ਦੇ ਨਾਲ ਕਨੈਕਟ ਕਰ ਦਿੰਦੇ ਹਾਂ। ਇੱਕ ਚੀਜ਼ ਤੋਂ ਪਹਿਲਾਂ Not Only ਲਗਾ ਦਿੰਦੇ ਹਾਂ, ਇੱਕ ਚੀਜ਼ ਤੋਂ ਪਹਿਲਾਂ ਆਪਾਂ But Also ਲਗਾ ਦਿੰਦੇ ਹਾਂ। ਬਾਕੀ ਜੋ ਸੈਂਟੈਂਸ ਹੈ ਉਹ ਸਿਮਿਲਰ ਰਹਿੰਦਾ ਹੈ। ਕਿਉਂ? ਕਿਉਂਕਿ ਹਰੇਕ ਸੈਂਟੈਂਸ ਦੀ ਜੋ ਫਾਰਮੇਸ਼ਨ ਹੁੰਦੀ ਹੈ, ਅਗਰ ਆਪਾਂ ਦੇਖੀਏ, ਪਹਿਲਾਂ ਸਬਜੈਕਟ ਹੁੰਦਾ, ਫਿਰ ਵਰਬ ਹੁੰਦੀ ਹੈ, ਫਿਰ ਆਬਜੈਕਟ ਹੁੰਦਾ। ਉਹ ਪ੍ਰੈਜ਼ੈਂਟ ਪਾਸਟ ਦੇ ਹਿਸਾਬ ਨਾਲ ਚੇਂਜ ਹੋ ਜਾਂਦਾ, ਬਟ ਮੇਨ ਕੀ ਉਹਦਾ ਬੇਸ ਕੀ ਹੁੰਦਾ? Subject plus verb plus object. ਸੋ ਇਹਦੇ ਵਿੱਚੋਂ ਜੇ ਸਬਜੈਕਟ ਡਿਫਰੈਂਟ ਨੇ ਤਾਂ ਸਬਜੈਕਟ ਦੋ ਹੋਣਗੇ, ਇੱਕ ਤੋਂ ਪਹਿਲਾਂ Not Only, ਫਿਰ ਦੂਸਰੇ ਤੋਂ ਪਹਿਲਾਂ But Also, then ਮਗਰਲਾ ਸੈਂਟੈਂਸ ਉਵੇਂ ਵਰਬ ਤੇ ਆਬਜੈਕਟ ਸੇਮ ਆ ਜਾਊਗਾ। ਸਿਮਿਲਰ ਅਗਰ ਵਰਬ ਡਿਫਰੈਂਟ ਨੇ, ਸੋ ਸਬਜੈਕਟ ਇੱਕ ਹੈ, ਸਬਜੈਕਟ ਪਹਿਲਾਂ ਆ ਜਾਊਗਾ, ਫਿਰ ਜਿਹੜੀਆਂ ਦੋ ਵਰਬ ਡਿਫਰੈਂਟ ਨੇ, ਇੱਕ ਤੋਂ ਪਹਿਲਾਂ Not Only ਆ, ਇੱਕ ਤੋਂ ਪਹਿਲਾਂ But Also. ਇਹ ਮੈਂ ਤੁਹਾਨੂੰ ਪਹਿਲਾਂ ਪੈਟਰਨ 'ਚ ਦੱਸ ਚੁੱਕੀ ਹਾਂ। ਹਾਂਜੀ, ਜੋ ਮੈਂ ਨੈਕਸਟ ਐਗਜ਼ਾਮਪਲ ਲਈ ਹੈ, ਉਹਦੇ ਵਿੱਚ ਰੂਲ ਆਫ ਇਨਵਰਜਨ ਫੋਲੋ ਕੀਤਾ ਹੈ। ਹੁਣ ਧਿਆਨ ਨਾਲ ਦੇਖੋ, ਰੂਲ ਆਫ ਇਨਵਰਜਨ ਵਾਲਾ ਇਹ ਨਾ ਬਹੁਤ ਹੀ ਵਧੀਆ ਹੈ, ਇਹਦੇ ਸਕੋਰ ਵਧੀਆ ਆਉਂਦੇ ਨੇ ਆਈਲੈਟਸ ਵਾਲੇ ਬੱਚਿਆਂ ਨੂੰ ਤੇ ਰਾਈਟਿੰਗ ਟਾਸਕ 2 ਦੇ ਵਿੱਚੋਂ ਆਗੇ ਜਿਹੜੇ ਅੱਛੇ ਸਕੋਰ ਆ ਜਾਂਦੇ ਨੇ। ਜੀਟੀ ਵਾਲਿਆਂ ਲਈ ਬੈਨੀਫੀਸ਼ੀਅਲ ਹੋ ਜਾਂਦਾ ਕਿਉਂਕਿ ਉਹਨਾਂ ਨੇ ਕੰਪਲੈਕਸ ਸੈਂਟੈਂਸ ਯੂਜ਼ ਕਰਨੇ। ਜਿੰਨੇ ਜ਼ਿਆਦਾ ਤੁਹਾਡੀ ਰਾਈਟਿੰਗ 'ਚ ਕੰਪਲੈਕਸ ਸੈਂਟੈਂਸ ਹੋਣਗੇ, ਤੁਹਾਡਾ ਸਕੋਰ ਵੀ ਵਧੀਆ ਹੋਏਗਾ। ਹਾਂਜੀ, ਹੁਣ ਦੇਖੋ, Not Only does helping verb ਲਗਾਣੀ ਆ ਫਿਜ਼ੀਕਲ ਐਕਟੀਵਿਟੀ। ਫਿਜ਼ੀਕਲ ਐਕਟੀਵਿਟੀ ਦੇ ਲਈ ਡਜ਼ ਹੈਲਪਿੰਗ ਵਰਬ ਲਗਾਈ ਆ, ਇੱਥੇ ਮੇਨ ਵਰਬ ਆ ਗਈ ਹੈਲਪ ਕੰਟਰੋਲ weight। ਜਿਹੜੀ ਫਿਜ਼ੀਕਲ ਐਕਟੀਵਿਟੀ ਆ, ਉਹ ਸਿਰਫ ਸਾਡਾ weight ਨੂੰ ਕੰਟਰੋਲ ਕਰਨ 'ਚ ਹੀ ਹੈਲਪ ਨਹੀਂ ਕਰਦੀ। ਬਟ ਹੁਣ ਬਟ ਤੋਂ ਬਾਅਦ ਇਹ ਜਦੋਂ ਵੀ ਰੂਲ ਆਫ ਇਨਵਰਜਨ ਯੂਜ਼ ਕਰਨਾ, ਬਟ ਤੋਂ ਬਾਅਦ ਤੁਹਾਡਾ ਸਬਜੈਕਟ ਲੱਗੇਗਾ। ਸੋ ਸਬਜੈਕਟ ਕੀ ਹੋਏਗਾ? ਜੇ ਤਾਂ ਮੂਹਰੇ ਫਿਜ਼ੀਕਲ ਐਕਟੀਵਿਟੀ ਜਿਵੇਂ ਲਿਖਿਆ, ਜੇ ਤਾਂ ਇੱਕ ਵਚਨ ਆ ਤਾਂ ਇੱਥੇ ਇਟ ਆ ਜਾਊਗਾ। ਜੇ ਇਹ ਬਾਹਲੀਆਂ ਚੀਜ਼ਾਂ ਹੁੰਦੀਆਂ, ਫਿਜ਼ੀਕਲ ਐਕਟੀਵਿਟੀਜ਼ ਲਿਖ ਦਿੰਦੇ ਆਪਾਂ, then ਫਿਰ ਇੱਥੇ ਕੀ ਆ ਜਾਣਾ ਸੀਗਾ? ਦੇ ਆ ਜਾਣਾ ਸੀਗਾ। ਤੇ ਐਂਡ ਫਿਰ ਇੱਥੇ ਵੀ ਡਸ ਦੀ ਪਲੇਸ ਤੇ ਵੀ ਡੂ ਆ ਜਾਂਦਾ, ਕਿਉਂਕਿ ਫਿਜ਼ੀਕਲ ਐਕਟੀਵਿਟੀ ਫਿਰ ਬਹੁਵਚਨ ਹੋਣਾ ਸੀ। ਜੇ ਐਕਟੀਵਿਟੀਜ਼ ਲਿਖਿਆ ਹੁੰਦਾ ਤੇ ਬਹੁਵਚਨ ਬਣ ਜਾਂਦਾ। ਹੁਣ ਇੱਕ ਵਚਨ ਆ, ਜੇ ਇੱਥੇ ਡਸ ਲੱਗਿਆ then ਉਰੇ ਕੀ ਆਊਗਾ? ਇਟ ਆਊਗਾ। ਇਹ ਚੀਜ਼ ਯਾਦ ਰੱਖ ਲਿਓ, ਇਟ। ਉਸ ਤੋਂ ਬਾਅਦ ਆਲਸੋ, then ਫਿਰ ਆਪਾਂ ਨੇ ਵਰਬ ਲਗਾਉਣੀ, ਕਿਉਂਕਿ ਸਬਜੈਕਟ ਤਾਂ ਪਹਿਲਾਂ ਕੱਢ ਕੇ ਰੱਖ ਦਿੱਤੇ ਆਪਾਂ ਨੇ। Not Only ਹੋ ਗਿਆ, ਇਧਰੋਂ ਇਟ ਹੋ ਗਿਆ, ਫਿਰ ਵਰਬ ਆ ਗਈ ਰਿਡਿਊਸ, ਤੇ ਸਿੰਗੂਲਰ ਸੀ ਤਾਂ ਰਿਡਿਊਸ ਦੇ ਨਾਲ S, reduces the risk of heart diseases। Heart diseases ਦੇ ਰਿਸਕ ਨੂੰ ਵੀ ਘਟਾਉਂਦਾ ਦਾ, ਖਤਰੇ ਨੂੰ ਘਟਾਉਂਦਾ।
ਹਾਂਜੀ, ਨੈਕਸਟ ਹੈ health care system should focus not only। ਦੇਖੋ, ਹੁਣ should ਵਾਲਾ ਸੈਂਟੈਂਸ ਬਣਾਇਆ। ਸੈਂਟੈਂਸ ਚਾਹੇ ਪ੍ਰੈਜ਼ੈਂਟ ਇੰਡੈਫੀਨਿਟ ਬਣਾਓ, ਪਾਸਟ ਇੰਡੈਫੀਨਿਟ ਬਣਾਓ, according to the situation, but ਤੁਸੀਂ Not Only ਤੇ But Also ਦਾ ਜੋ ਗ੍ਰਾਮੈਟਿਕਲੀ ਦਾ ਜੋ ਬੈਲੈਂਸ ਬਣਾ ਕੇ ਲਿਖਣਾ, ਤੇ ਇਹ ਤੁਹਾਡਾ ਕੀ ਹੈਗਾ, ਗ੍ਰਾਮਰ ਦੇ ਅਕੋਰਡਿੰਗ ਜੋ ਆਪਣੇ ਉੱਪਰ ਚਾਰ ਪੈਟਰਨ ਦੱਸਿਆ, ਉਹਨਾਂ ਦੇ ਅਕੋਰਡਿੰਗ ਹੋਣਾ ਚਾਹੀਦਾ। ਹੁਣ ਦੇਖੋ, ਸਬਜੈਕਟ ਹੋ ਗਿਆ ਹੈਲਥ ਕੇਅਰ ਸਿਸਟਮ, should ਹੋ ਗਿਆ, ਫੋਕਸ ਹੋ ਗਿਆ, ਵਰਬ ਤੱਕ ਖਤਮ। Then ਹੁਣ ਆਬਜੈਕਟ ਡਿਫਰੈਂਟ ਹੈ। ਦੇਖੋ, not only on treatment, preposition ਲੱਗੀ ਆ, then but also ਤੋਂ ਬਾਅਦ ਵੀ on prevention। Prevention ਹੁੰਦੀ ਹੈ ਰੋਕਥਾਮ, ਹੈ ਨਾ, ਟ੍ਰੀਟਮੈਂਟ ਇਲਾਜ। ਹੁਣ ਜਿਹੜੀਆਂ ਹੈਲਥ ਕੇਅਰ ਸਿਸਟਮ 'ਚ ਨੇ, ਉਹਨਾਂ ਨੂੰ ਕਿਹੜੀ ਚੀਜ਼ ਤੇ ਫੋਕਸ ਕਰਨਾ ਚਾਹੀਦਾ? ਸਿਰਫ ਟ੍ਰੀਟਮੈਂਟ ਤੇ ਹੀ ਫੋਕਸ ਨਹੀਂ ਕਰਨਾ ਚਾਹੀਦਾ, ਸਗੋਂ ਦੀ ਉਹਨਾਂ ਨੂੰ ਰੋਕਥਾਮ ਤੇ ਵੀ ਕੀ ਹੈਗਾ, ਜਿਹੜਾ ਹੈਗਾ ਫੋਕਸ ਕਰਨਾ ਚਾਹੀਦਾ। ਹਾਂਜੀ, ਹੁਣ ਦੋ ਆਬਜੈਕਟ ਡਿਫਰੈਂਟ ਸੀ, ਇੱਕ ਤੋਂ ਪਹਿਲਾਂ Not Only ਲਗਾਤਾ, ਇੱਕ ਤੋਂ ਪਹਿਲਾਂ ਆਪਾਂ ਨੇ But Also ਲਗਾਤਾ। ਬਾਕੀ ਤੁਸੀਂ ਖੁਦ ਵੀ ਨਾ ਜਦੋਂ ਧਿਆਨ ਦੇ ਨਾਲ ਦੇਖੋਗੇ ਇਹਨਾਂ ਨੂੰ ਸਾਰੇ ਸੈਂਟੈਂਸ ਨੂੰ, ਇਹਦੇ ਵਿੱਚੋਂ 7-8 ਸੈਂਟੈਂਸ ਤੁਸੀਂ ਨੋਟਬੁੱਕ ਚੱਕੋ, ਇਹਦੇ ਚੋਂ 7-8 ਸੈਂਟੈਂਸ ਤੁਸੀਂ ਲਿਖੋ, then ਉਹਨਾਂ ਦੇ ਵਿੱਚ ਅੰਡਰਲਾਈਨ ਕਰਕੇ ਦੇਖੋ ਕਿ Not Only ਨੂੰ ਕਿੱਦਾਂ ਯੂਜ਼ ਕੀਤਾ, ਕਿਹੜੀ ਚੀਜ਼ ਤੋਂ ਪਹਿਲਾਂ ਯੂਜ਼ ਕੀਤਾ, then But Also ਤੋਂ ਬਾਅਦ ਕੀ ਯੂਜ਼ ਕੀਤਾ। Then ਤੁਸੀਂ ਖੁਦ ਉਹਦੇ ਚ ਡਿਫਰੈਂਸ ਦੇਖੋਗੇ, then ਜ਼ਿਆਦਾ ਕਲੈਰਿਟੀ ਹੋ ਜਾਣੀ ਹੈ। ਐਂਡ ਤੁਹਾਨੂੰ ਫਿਰ ਕੀ ਹੈ, ਇਹ ਆਈਲੈਟਸ ਰਾਈਟਿੰਗ ਦੇ ਵਿੱਚ ਜਾਂ ਤੁਸੀਂ ਕੋਈ ਆਪਣੀ ਰਾਈਟਿੰਗ ਨੂੰ ਇਫੈਕਟਿਵ ਬਣਾਉਣਾ ਚਾਹੁੰਦੇ ਹੋ ਵੈਸੇ ਹੀ ਕੰਪਲੈਕਸ ਸੈਂਟੈਂਸ ਦੇ ਨਾਲ, ਸੋ ਫਿਰ ਅਗਰ ਤੁਸੀਂ ਲੈਂਗੁਏਜ ਲਵਰ ਹੈਗੇ ਹੋ, then ਫਿਰ ਤੁਹਾਨੂੰ ਕੀ ਹੈਗਾ, ਇਹ ਚੀਜ਼ਾਂ ਬੈਨੀਫੀਸ਼ੀਅਲ ਹੋਣਗੀਆਂ। ਨੈਕਸਟ ਹੈ ਜੀ, good mental health not only improves productivity। ਹੁਣ ਇਹਦੇ ਚ ਸਬਜੈਕਟ ਹੋ ਗਿਆ ਗੁੱਡ ਮੈਂਟਲ ਹੈਲਥ, ਇਹ ਕੰਮ ਕਰ ਰਿਹਾ ਹੈ ਨਾ, ਇੰਪਰੂਵਸ, ਹੁਣ ਵਰਬ ਤੋਂ ਪਹਿਲਾਂ ਲਗਾਤਾ, ਠੀਕ ਹੈ। ਮੈਂਟਲ ਹੈਲਥ ਸਿੰਗੂਲਰ ਸੀ, ਸੋ ਵਰਬ ਦੇ ਨਾਲ ਆਪਾਂ ਨੇ ਐਸ ਲਗਾਤੀ। ਪ੍ਰੋਡਕਟਿਵਿਟੀ ਨੂੰ ਹੀ ਨਹੀਂ ਇੰਪਰੂਵ ਕਰਦਾ, ਸਗੋਂ ਦੀ ਐਨਹਾਂਸ, ਹੋਰ ਸੈਕਿੰਡ ਵਰਬ ਆ ਗਈ ਐਨਹਾਂਸ। ਇੱਕ ਵਰਬ ਆਪਾਂ ਨੇ ਇੰਪਰੂਵ ਲਗਾਤੀ, ਦੂਸਰੀ ਵਰਬ, ਸੈਕਿੰਡ ਵਰਬ ਕਿਹੜੀ ਲਗਾਤੀ? ਐਨਹਾਂਸ। But also the enhance relationships, ਠੀਕ ਹੈ ਜੀ। ਜਿਹੜੀ ਚੰਗੀ ਆਪਣੀ ਮਨੋਦਸ਼ਾ ਗੀ ਹਨਾ, ਮੈਂਟਲ ਹੈਲਥ ਗੁੱਡ ਹੈਗੀ, ਅਗਲਾ ਮੈਂਟਲੀ ਬੰਦਾ ਫਿੱਟ ਹੈ, ਉਹਦੀ ਪ੍ਰੋਡਕਟਿਵਿਟੀ, ਕੰਮ ਕਰਨ ਦੀ ਸਮਰੱਥਾ ਵੀ ਵਧੂਗੀ ਉਹਦੀ, ਐਂਡ ਤੇ ਉਹਦੇ ਜਿਹੜੇ ਰਿਲੇਸ਼ਨਸ਼ਿਪ ਨੇ ਉਹ ਵੀ ਕੀ ਨੇ, ਮਜ਼ਬੂਤ ਹੋਣਗੇ। ਹਾਂਜੀ, ਨੈਕਸਟ ਹੈ regular exercise not only strengthens muscles but also improves cardiovascular health। ਹਾਂਜੀ, ਹੁਣ ਸਬਜੈਕਟ ਇਹਦੇ ਵਿੱਚ ਹੈਗਾ ਰੈਗੂਲਰ ਐਕਸਰਸਾਈਜ਼, then strengthen ਇਹਦੇ ਵਿੱਚ ਵਰਬ ਹੈ, ਫਰਸਟ ਫਾਰਮ ਹੈ। ਦੇਖੋ, ਜਿਹੜੀ ਰੈਗੂਲਰ ਐਕਸਰਸਾਈਜ਼ ਉਹ ਸਿੰਗੂਲਰ ਸੀਗਾ, then strengthen ਦੇ ਨਾਲ ਆਪਾਂ ਨੇ ਐਸ ਲਗਾਇਆ, ਪ੍ਰੈਜ਼ੈਂਟ ਇੰਡੈਫੀਨਿਟ ਰੂਲ ਫੋਲੋ ਕੀਤਾ, then object ਆ ਗਿਆ। ਵੈਸੇ ਆਪਾਂ ਸੈਂਟੈਂਸ ਅਗਰ ਛੋਟਾ ਸੈਂਟੈਂਸ ਲਿਖਦੇ ਦਾ, ਫਿਰ ਆਪਾਂ ਕੀ ਲਿਖਦੇ? Regular exercise strengthens muscles। ਅਗਰ ਵੈਸੇ ਆਪਾਂ ਲਿਖਦੇ ਹਾਂ, ਜਿਹੜੀ ਰੈਗੂਲਰ ਐਕਸਰਸਾਈਜ਼ ਉਹ ਮਸਲਸ ਨੂੰ ਤਾਕਤਵਰ ਕਰਦੀ ਆ, regular exercise strengthens muscles। Then ਦੂਸਰਾ ਆਪਾਂ ਪੁਆਇੰਟ ਇਹ ਬਣਾ ਦਿੰਦੇ ਕਿ regular exercise improves cardiovascular health।
ਹੁਣ ਦੇਖੋ, ਦੋ ਛੋਟੇ ਛੋਟੇ ਸੈਂਟੈਂਸ ਬਣਾ ਰਹੇ ਹਾਂ। ਇੱਕ ਤਾਂ ਆਪਾਂ ਕਹਤਾ ਜਿਹੜੀ ਰੈਗੂਲਰ ਐਕਸਰਸਾਈਜ਼ ਉਹ ਮਸਲਸ ਨੂੰ ਸਟਰੈਂਥ ਕਰਦੀ ਆ। ਇੱਕ ਆਪਾਂ ਇਹਦੀ ਦੂਸਰੀ ਕੁਆਲਿਟੀ ਦੱਸੀ ਕਿ ਇੰਪਰੂਵ ਕਰਦੀ ਆ ਆਪਣੀ ਜੋ ਹਾਰਟ ਦੀ ਜੋ ਹੈਲਥ ਹੈਗੀ, ਆਪਣੇ ਹਾਰਟ ਨੂੰ ਤੰਦਰੁਸਤ ਰੱਖਦੀ ਆ। ਕਾਰਡੀਓਵੈਸਕੂਲਰ ਮੀਨਸ ਹਾਰਟ ਰਿਲੇਟਡ ਚੀਜ਼। ਸੋ ਇੱਕ ਚੀਜ਼ ਦੇ ਦੋ ਬੈਨੀਫਿਟਸ ਦੱਸਿਆ। ਸੋ ਆਪਾਂ ਇਹਨਾਂ ਨੂੰ ਕਨੈਕਟ ਕਰਤਾ, ਇੱਕ ਸੈਂਟੈਂਸ ਦੇ ਵਿੱਚ ਕੰਬਾਈਨ ਕਰਤਾ ਦੋ ਡਿਫਰੈਂਟ ਸੈਂਟੈਂਸ ਨੂੰ। ਸੋ ਤੁਸੀਂ ਦੇਖੋ, ਜਦੋਂ ਦੋ ਡਿਫਰੈਂਟ ਸੈਂਟੈਂਸ ਨੂੰ ਆਪਾਂ ਕੰਬਾਈਨ ਕਰ ਰਹੇ ਹਾਂ ਤਾਂ ਕਿੱਦਾਂ ਕਰ ਰਹੇ ਹਾਂ? ਕਿਉਂਕਿ ਦੋਨਾਂ ਦਾ ਸਬਜੈਕਟ ਕਾਮਨ ਕੀ ਹੈ? ਰੈਗੂਲਰ ਐਕਸਰਸਾਈਜ਼। ਉਹ ਆਪਾਂ ਨੇ ਪਹਿਲਾਂ ਲਿਖ ਦਿੱਤਾ। Then not only ਤੋਂ ਬਾਅਦ strengthen muscles, then but also ਤੋਂ ਬਾਅਦ ਨੈਕਸਟ ਵਰਬ ਲਗਾ ਕੇ then ਉਹਦਾ ਆਬਜੈਕਟ ਹੋ ਗਿਆ। ਹਾਂਜੀ, ਹੁਣ ਨੈਕਸਟ ਫਿਰ ਮੈਂ ਇਸ ਤੋਂ ਰੂਲ ਆਫ ਇਨਵਰਜਨ ਲਗਾ ਦਿੱਤਾ ਤਾਂ ਕਿ ਤੁਹਾਨੂੰ ਕਲੈਰਿਟੀ ਹੋ ਜੇ। ਮੈਂ ਸਾਰੇ ਤਰ੍ਹਾਂ ਦੇ ਸੈਂਟੈਂਸ ਬਣਾਏ ਨੇ, ਚਾਰੋਂ ਪੈਟਰਨਸ ਨੂੰ ਫੋਲੋ ਕੀਤਾ ਹੈ। ਹੁਣ not only does smoking, smoking ਇਹਦੇ ਵਿੱਚ ਸਬਜੈਕਟ ਹੈ। ਹਾਂਜੀ, ਨੈਕਸਟ ਟੌਪਿਕ ਆਪਾਂ ਨੇ ਲਿਆ ਟੂਰਿਜ਼ਮ ਤੇ। ਟੂਰਿਜ਼ਮ ਦੇ ਨਾਲ ਰਿਲੇਟਡ ਕੁਝ ਆਪਾਂ ਐਗਜ਼ਾਮਪਲਸ ਦੇਖਦੇ ਹਾਂ। Tourism not only generates income for the local communities but also preserves historical monuments. Tourism ਇੱਕ ਆਪਣੇ ਕੋਲੇ ਸਬਜੈਕਟ ਹੋ ਗਿਆ, then farm ਹੋ ਗਈ, ਮੇਨ ਵਰਬ ਕਿਹੜੀ ਹੋ ਗਈ? ਜਨਰੇਟ। Then ਇਹ ਇਸ ਵਰਬ ਦਾ ਆਬਜੈਕਟ ਹੋ ਗਿਆ। Then ਉਸ ਤੋਂ ਬਾਅਦ Not Only ਤੋਂ ਬਾਅਦ ਮੇਨ ਵਰਬ ਲੱਗੀ ਹੈ, ਇਹ ਵਰਬ ਦਾ ਆਬਜੈਕਟ ਹੋ ਗਿਆ। Then but also ਤੋਂ ਬਾਅਦ ਵੀ ਮੇਨ ਵਰਬ ਲੱਗੇਗੀ ਤੇ ਉਹਦਾ ਆਬਜੈਕਟ ਹੋਵੇਗਾ। ਟੂਰਿਜ਼ਮ ਦੇ ਦੋ ਬੈਨੀਫਿਟਸ ਨੂੰ ਦੱਸਦਾ। ਤੁਸੀਂ ਇਹਨੂੰ ਆਈਲੈਟਸ ਦੇ ਵਿੱਚ ਟਾਸਕ 2 ਦੇ ਵਿੱਚ ਕਿੱਥੇ ਯੂਜ਼ ਕਰ ਸਕਦੇ ਹੋ? ਦੇਖੋ, ਅਗਰ ਤੁਸੀਂ ਪੁਆਇੰਟਸ ਦੱਸਣੇ ਹੁੰਦੇ ਆ, ਇੰਟਰੋ ਦੇ ਵਿੱਚ ਅਗਰ ਤੁਸੀਂ ਪੁਆਇੰਟਸ ਮੈਂਸ਼ਨ ਕਰਨੇ ਆ, ਉੱਥੇ ਤੁਸੀਂ ਇਸ ਨੂੰ ਯੂਜ਼ ਕਰ ਸਕਦੇ ਹੋ, Not Only but also ਨੂੰ। ਐਂਡ ਕਨਕਲੂਜਨ ਦੇ ਵਿੱਚ ਵੀ ਤੁਸੀਂ ਯੂਜ਼ ਕਰ ਸਕਦੇ ਹੋ, ਜਾਂ ਫਿਰ ਤੁਸੀਂ ਜਦੋਂ ਐਕਸਪਲੇਨੇਸ਼ਨ ਕਰਨੀ ਆ ਕਿ ਪੁਆਇੰਟਸ ਲਿਖ ਰਹੇ ਹੋ, ਉੱਥੇ ਦੋ ਪੁਆਇੰਟਸ ਨੂੰ ਤੁਸੀਂ ਇਕੱਠੇ ਡਿਸਕਸ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇਹਨੂੰ ਕੀ ਹੈਗਾ ਯੂਜ਼ ਕਰ ਸਕਦੇ ਹੋ। ਹਾਂਜੀ, ਜਿਵੇਂ ਹੁਣ ਸਪੀਕਿੰਗ ਦੇ ਵਿੱਚ ਕਿਸੇ ਪਰਸਨ ਦੀਆਂ ਦੋ ਕੁਆਲਿਟੀਆਂ ਦੱਸਣੀਆਂ ਨੇ ਤੁਸੀਂ, ਜਾਂ ਕਿਸੇ ਚੀਜ਼ ਦੇ ਐਡਵਾਂਟੇਜ ਡਿਸਐਡਵਾਂਟੇਜ ਦੱਸ ਰਹੇ ਹੋ ਸ਼ਾਰਟ ਦੇ ਵਿੱਚ, then ਤੁਸੀਂ Not Only but also ਦੇ ਨਾਲ ਲਿਖ ਸਕਦੇ ਹੋ। ਹਾਂਜੀ, ਨੈਕਸਟ ਹੈ Not only do festivals attract tourists. ਇਹ ਰੂਲ ਆਫ ਇਨਵਰਜਨ ਵਾਲਾ ਲਾਇਆ। ਦੇਖੋ, ਇਹ ਤੋਂ ਪਹਿਲਾਂ ਆਪਾਂ ਡਜ਼ ਹੀ ਲਗਾਇਆ ਸੀ ਇੱਥੇ। ਹੁਣ ਫੈਸਟੀਵਲਸ ਜ਼ਿਆਦੇ ਨੇ ਤਾਂ ਫਿਰ ਇੱਥੇ ਡੂ ਲੱਗੀ, ਹੈਲਪਿੰਗ ਵਰਬ। ਅਟਰੈਕਟ ਟੂਰਿਸਟਸ ਨੂੰ ਹੀ ਅਟਰੈਕਟ ਨਹੀਂ ਕਰਦੇ, ਬਟ ਦੇ ਆਲਸੋ। ਦੇਖੋ, ਹੁਣ ਦੇ ਲੱਗਿਆ, ਦੇ ਕਿਹਦੇ ਲਈ ਲੱਗਿਆ? ਫੈਸਟੀਵਲਸ ਦੇ ਲਈ। Also promote traditional art and culture. Traditional art ਤੇ ਕਲਚਰ ਨੂੰ ਵੀ ਪ੍ਰਮੋਟ ਕਰਦੇ ਆ। ਨੈਕਸਟ ਹੈ ਇਕੋ ਟੂਰਿਜ਼ਮ। ਜਦੋਂ ਇਕੋ ਵਰਡ ਆ ਜੇ ਕਿਤੇ, ਇਹਦਾ ਮਤਲਬ ਕੀ ਹੁੰਦਾ? ਐਨਵਾਇਰਮੈਂਟ ਦੇ ਨਾਲ ਰਿਲੇਟਡ। ਐਨਵਾਇਰਮੈਂਟ ਫ੍ਰੈਂਡਲੀ ਨੂੰ ਆਪਾਂ ਇਕੋ ਫ੍ਰੈਂਡਲੀ ਵਰਡ ਯੂਜ਼ ਕਰ ਲੈਂਦੇ ਆ। ਇਸੇ ਤਰ੍ਹਾਂ ਇਕੋ ਟੂਰਿਜ਼ਮ ਆ, ਜਿਹਦੇ ਨਾਲ ਐਨਵਾਇਰਮੈਂਟ ਨੂੰ ਨੁਕਸਾਨ ਨਾ ਹੋਵੇ। Not only protects the environment but also educates visitors about conservation. ਸਾਂਭ ਸੰਭਾਲ ਦੇ ਵਾਸਤੇ ਵੀ ਐਜੂਕੇਟ ਕਰਦਾ, ਸਿੱਖਿਆ ਦਿੰਦਾ ਗਾ, ਹਨਾ।
ਸਿਖਾਉਂਦਾ ਗਾ ਕਿਹਨਾਂ ਨੂੰ? ਜਿਹੜੇ ਟੂਰਿਸਟ ਆਉਂਦੇ ਆ। ਹਾਂਜੀ, ਇਹਦੇ ਚ ਹੁਣ ਮੇਨ ਵਰਬ ਹੈਗੀ ਪ੍ਰੋਟੈਕਟ। ਪ੍ਰੋਟੈਕਟ ਤੋਂ ਪਹਿਲਾਂ ਆਪਾਂ Not Only use ਕਰ ਲਿਆ, ਇਸੇ ਤਰ੍ਹਾਂ ਐਜੂਕੇਟ ਤੋਂ ਪਹਿਲਾਂ ਆਪਾਂ ਬਟ ਆਲਸੋ ਯੂਜ਼ ਕਰ ਲਿਆ। ਹਾਂਜੀ, ਨੈਕਸਟ ਸੈਂਟੈਂਸ ਹੈ, Tourism not only strengthens the economy but also creates opportunities for cultural exchange. ਹਾਂਜੀ, ਜਿਹੜਾ ਟੂਰਿਜ਼ਮ ਹੈ ਉਹ ਸਟਰੈਂਥਨ, ਇਕਨੋਮੀ ਨੂੰ ਹੀ ਸਟਰੈਂਥ, ਤਾਕਤਵਰ ਨਹੀਂ ਬਣਾਉਂਦਾ, ਸਗੋਂ ਦੀ ਜਿਹੜੀਆਂ ਕਲਚਰਲ ਐਕਸਚੇਂਜ, ਕਲਚਰ ਦਾ ਆਦਾਨ ਪ੍ਰਦਾਨ ਹੁੰਦਾ, ਇੱਕ ਦੂਸਰੇ ਤੇ ਕੰਟਰੀ ਦੇ ਕਲਚਰ ਦੇ ਬਾਰੇ ਜਾਣ ਪਹਿਚਾਣ ਹੁੰਦੀ ਹੈ, ਉਸ ਨੂੰ ਕਲਚਰ ਐਕਸਚੇਂਜ ਕਹਿ ਦਿੰਦੇ ਆ। ਸੋ ਇਹ ਦੋ ਕੁਆਲਿਟੀਜ਼ ਦੱਸੀਆਂ ਗਈਆਂ ਨੇਗੀਆਂ, ਇੱਕ ਤੋਂ ਪਹਿਲਾਂ Not Only ਲਗਾਤਾ, ਦੂਸਰੇ ਤੋਂ ਪਹਿਲਾਂ ਬਟ ਆਲਸੋ। ਜੋ ਆਪਾਂ ਨੇ ਉੱਪਰ ਚਾਰ ਪੈਟਰਨ ਕੀਤੇ ਆ, ਉਹਨਾਂ ਚਾਰ ਪੈਟਰਨ ਨੂੰ ਫੋਲੋ ਕਰਕੇ ਇਹ ਤੁਹਾਡੇ ਕੋਲੇ ਕੀ ਨੇਗੇ, ਕੁਝ ਸੈਂਟੈਂਸ ਦੀਆਂ ਐਗਜ਼ਾਮਪਲਸ ਸੀਗੀਆਂ। ਮੈਨੂੰ ਲੱਗਦਾ ਕਿ ਤੁਹਾਨੂੰ ਇਹ ਕਨਸੈਪਟ, ਅਗਰ ਤੁਸੀਂ ਇਹਨੂੰ ਧਿਆਨ ਦੇ ਨਾਲ ਦੇਖੋਗੇ, ਖੁਦ ਸਾਰੀਆਂ ਐਗਜ਼ਾਮਪਲਸ ਨੂੰ ਤੁਸੀਂ ਥੋੜਾ ਜਿਹਾ ਕਿਸੇ ਨੋਟਬੁੱਕ ਦੇ ਉੱਪਰ ਲਿਖ ਕੇ then ਤੁਸੀਂ ਉਹਨਾਂ ਨੂੰ ਕੰਪੇਅਰ ਕਰੋਗੇ, Not Only but also ਨੂੰ ਸਰਕਲ ਕਰਕੇ ਫਿਰ ਤੁਸੀਂ ਚੈੱਕ ਕਰੋਗੇ ਕਿ ਇਹਨਾਂ ਨੂੰ ਕਿੱਦਾਂ ਲਿਖਿਆ ਗਿਆ ਹੈ, ਕਿੱਦਾਂ ਇਹਨੂੰ ਤੁਸੀਂ ਅਪਲਾਈ ਕੀਤਾ ਹੈ, ਫਿਰ ਤੁਹਾਡੀ ਰਾਈਟਿੰਗ ਦੇ ਵਿੱਚ ਇਹ ਆਟੋਮੈਟਿਕਲੀ ਤੁਹਾਨੂੰ Not Only but also ਦੇ ਨਾਲ ਲਿਖਣ ਦੀ ਹੈਬਿਟ ਬਣ ਜਾਣੀ ਆ ਤੇ ਤੁਹਾਡੇ ਸਕੋਰ ਵੀ ਵਧੀਆ ਆਉਣਗੇ। ਹਾਂਜੀ, ਅਗਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਐਂਡ ਲਾਈਕ ਐਂਡ ਸ਼ੇਅਰ ਵੀ ਕਰ ਦੇਣਾ, ਕਮੈਂਟ ਕਰਕੇ ਵੀ ਦੱਸਣਾ, ਤਾਂ ਕਿ ਤੁਹਾਨੂੰ ਜੋ ਨੈਕਸਟ ਵੀਡੀਓਜ਼ ਹੋਣ, ਹੋਰ ਵੀ ਕੰਪਲੈਕਸ ਸੈਂਟੈਂਸ ਜਿਹੜੇ ਕਾਮਨ ਆਪਾਂ ਆਈਲੈਟਸ ਦੇ ਵਿੱਚ ਯੂਜ਼ ਕਰਦੇ ਹਾਂ ਜਾਂ ਆਪਣੀ ਰਾਈਟਿੰਗ ਨੂੰ ਆਪਾਂ ਇਫੈਕਟਿਵ ਬਣਾਉਣ ਦੇ ਲਈ ਯੂਜ਼ ਕਰਦੇ ਹਾਂ, ਤਾਂ ਉਹ ਸਾਰਿਆਂ ਦੇ ਉੱਪਰ ਤੁਹਾਨੂੰ ਵਨ ਬਾਈ ਵਨ ਕਰਕੇ ਵੀਡੀਓਜ਼ ਅਪਲੋਡ ਕੀਤੀਆਂ ਜਾਣਗੀਆਂ। ਸੋ ਇਸ ਵੀਡੀਓ ਦੇ ਵਿੱਚ ਇੰਨਾ ਹੀ। Thank you for watching my channel.